ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਨਜੋਤ ਕੌਰ। ਨਵਾਂ ਸ਼ਹਿਰ ਵਾਸੀਆਂ ਦੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਆ। ਜੇ ਕੋਈ ਵੀ ਸਟੂਡੈਂਟ ਪੈਰਾਮੈਡੀਕਲ ਕੋਰਸਿਸ ਕਰਨਾ ਚਾਹੁੰਦੇ ਆ ਤਾਂ vishavkarma academy ਦੇ ਵਿੱਚ ਜ਼ਰੂਰ ਵਿਜ਼ਿਟ ਕਰੋ, ਕਿਉਂਕਿ vishavkarma academy ਲੈ ਕੇ ਆ ਰਿਹਾ ਪੈਰਾਮੈਡੀਕਲ ਕੋਰਸਿਸ। ਤੇ ਹੁਣ ਅਸੀਂ ਇੰਸਟੀਚਿਊਟ ਦੇ ਵਿੱਚ ਐਂਟਰ ਕਰਦੇ ਹਾਂ ਤੇ ਮਿਸਟਰ ਰਘਵੀਰ ਸਿੰਘ ਨਾਲ ਪੁੱਛਦੇ ਹਾਂ ਕਿ ਉਹ ਪੈਰਾਮੈਡੀਕਲ ਕੋਰਸਿਸ ਦੇ ਕਿਹੜੇ-ਕਿਹੜੇ ਕੋਰਸਿਸ ਹੋਰ ਲੈ ਕੇ ਆ ਰਹੇ, ਜਿਹਦੇ ਨਾਲ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। vishavkarma academy ਦੇ ਵਿੱਚ ਅਸੀਂ ਐਂਟਰ ਕਰਨ ਲੱਗੇ ਹਾਂ ਤੇ ਹੁਣ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਹਾਂ ਮਿਸਟਰ ਰਘਬੀਰ ਸਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ ਸਰ?
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਬਸ ਵਧੀਆ ਜੀ।
ਅੱਜ ਦੇ ਯੁੱਗ ਦੇ ਵਿੱਚ ਸਟੂਡੈਂਟਸ ਬਹੁਤ ਸਾਰੇ ਕੋਰਸਿਸ ਫਾਈਂਡ ਕਰ ਰਹੇ ਆ ਜੋ ਉਹਨਾਂ ਦੇ ਕਰੀਅਰ ਲਈ ਬਹੁਤ ਜ਼ਿਆਦਾ ਬੈਨੀਫਿਟਸ ਹੋਣ। ਕੁਝ ਸਟੂਡੈਂਟਸ ਇਹੋ ਜਿਹੇ ਨੇ ਜੋ ਮੈਡੀਕਲ ਦੇ ਵਿੱਚ ਆਪਣੀ ਫੀਲਡ ਚੂਜ਼ ਕਰਨਾ ਚਾਹੁੰਦੇ ਆ, ਜਿਹਦੇ ਵਿੱਚ ਉਹਨਾਂ ਦਾ ਕਰੀਅਰ ਬਹੁਤ ਵਧੀਆ ਬਣੇ। ਸੋ ਨਵਾਂ ਸ਼ਹਿਰ ਦੇ ਜਿਹੜੇ ਜਿੰਨੇ ਵੀ ਸਟੂਡੈਂਟਸ ਆ, ਉਹਨਾਂ ਨੂੰ ਕਾਫੀ ਜ਼ਿਆਦਾ ਬੈਨੀਫਿਟਸ ਹੋਣ ਵਾਲਾ ਆ, ਕਿਉਂਕਿ paramedical ਕੋਰਸਿਸ vishavkarma academy ਲੈ ਕੇ ਆ ਰਿਹਾ। ਸੋ ਅਸੀਂ ਸਾਰੀ ਜਾਣਕਾਰੀ ਮਿਸਟਰ ਰਘਵੀਰ ਸਰ ਤੋਂ ਲੈਂਦੇ ਹਾਂ ਕਿ ਪੈਰਾਮੈਡੀਕਲ ਕੋਰਸਿਸ ਦੇ ਵਿੱਚ ਹੋਰ ਕਿਹੜੇ-ਕਿਹੜੇ ਕੋਰਸਿਸ ਆ ਜੋ ਸਟੂਡੈਂਟਸ ਨੂੰ ਬੈਨੀਫਿਟਸ ਦੇਣਗੇ ਤੇ ਉਹਨਾਂ ਦੇ ਕਰੀਅਰ ਨੂੰ ਵੀ ਬਿਲਡ ਕਰਨਗੇ। ਸੋ ਬਾਕੀ ਦੀ ਜਾਣਕਾਰੀ ਹੁਣ ਅਸੀਂ ਜਾਣਦੇ ਹਾਂ ਮਿਸਟਰ ਰਘਵੀਰ ਸਰ ਨਾਲ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ। ਸਰ, ਤੁਸੀਂ ਸਟੂਡੈਂਟਸ ਨੂੰ ਦੱਸੋ ਕਿ ਤੁਸੀਂ ਪੈਰਾਮੈਡੀਕਲ ਕੋਰਸਿਸ ਦੇ ਹੋਰ ਕਿਹੜੇ-ਕਿਹੜੇ ਕੋਰਸਿਸ ਲੈ ਕੇ ਆ ਰਹੇ ਹੋ ਜੋ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਬੈਨੀਫਿਟਸ ਦੇਣਗੇ।
ਹਾਂਜੀ ਮੈਡਮ, ਮੈਂ ਬੱਚਿਆਂ ਨੂੰ ਤਾਂ ਪਹਿਲਾਂ ਗੁੱਡ ਨਿਊਜ਼ ਦੇਣੀ ਚਾਹੁੰਦਾ ਕਿ ਜਿਹੜੇ ਬੱਚੇ ਕਾਫੀ ਲੰਬੇ ਟਾਈਮ ਤੋਂ ਪੈਰਾਮੈਡੀਕਲ ਕੋਰਸਸ ਦੇ ਨਾਲ ਇੰਸਟੀਟਿਊਟ ਕੋਈ ਫਾਈਂਡ ਆਊਟ ਕਰ ਰਹੇ ਸੀ ਜਾਂ ਕੋਈ ਅਕੈਡਮੀ ਫਾਈਂਡ ਆਊਟ ਕਰ ਲਈ ਸੀ, ਉਹਨਾਂ ਦੇ ਲਈ vishavkarma academy ਹੈ ਜਿਹੜੀ ਹੁਣ ਕਾਫੀ ਵਧੀਆ ਜਿਹੜੇ ਕੋਰਸਸ ਲੈ ਕੇ ਆ ਰਿਹਾ ਆ। ਇਹਨਾਂ ਦੇ ਵਿੱਚ ਕੋਰਸਸ ਦੇ ਵਿੱਚ ਮੈਡਮ nursing assistant ਦਾ ਜਿਹੜਾ ਕੋਰਸ ਆ, ਅਸੀਂ ਫੈਸਟੀਵਲ ਦੇ ਕਰਕੇ ਇਹਦੇ ਵਿੱਚ ਬਹੁਤ ਹੀ ਵਧੀਆ ਛੋਟ ਦਿੱਤੀ ਗਈ ਹੈ। ਸਿਰਫ ਅਸੀਂ ਸਿਰਫ ਵੀਹ ਹਜ਼ਾਰ ਦੇ ਵਿੱਚ ਇਹ ਜਿਹੜਾ ਇਹ ਡਿਪਲੋਮਾ ਬੱਚਿਆਂ ਨੂੰ ਦੇ ਰਹੇ ਹਾਂ। ਤੇ ਇਹਦੇ ਨਾਲ ਕੀ ਆ ਕਿ ਬੱਚੇ ਕਿਸੇ ਹੋਸਪਿਟਲਸ ਦੇ ਵਿੱਚ ਪ੍ਰਾਈਵੇਟ ਜੌਬ ਦੇ ਲਈ ਅਪਲਾਈ ਕਰ ਸਕਦੇ ਆ, ਵਧੀਆ ਜੌਬ ਕਰ ਸਕਦੇ ਆ। ਇਹਦੇ ਵਿੱਚ ਉਹ ਸਾਰੀ ਜਾਣਕਾਰੀ ਜਿਹੜੀ ਆ ਉਹ ਸ਼ਾਮਿਲ ਕੀਤੀ ਜਾਊਗੀ ਜਿਹੜੀ ਕਿਸੇ ਪੇਸ਼ੈਂਟ ਦੀ ਟੇਕ ਕੇਅਰ ਦੇ ਲਈ ਬਹੁਤ ਜ਼ਰੂਰੀ ਹੈ ਜਾਂ ਹੋਸਪਿਟਲ ਦੇ ਵਿੱਚ ਕੰਮ ਕਰਨ ਦੇ ਲਈ ਬਹੁਤ ਜ਼ਰੂਰੀ ਹੈ।
ਵੈਸੇ ਪੈਰਾਮੈਡੀਕਲ ਕੋਰਸਿਸ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਹੈ, ਬਟ ਤੁਸੀਂ ਬੈਨੀਫਿਟਸ ਦੇ ਰਹੇ ਹੋ ਸਟੂਡੈਂਟਸ ਨੂੰ, ਸਿਰਫ ਵੀਹ ਹਜ਼ਾਰ ਦੇ ਵਿੱਚ ਤੁਸੀਂ ਕੋਰਸਿਸ ਕਰਵਾ ਰਹੇ ਹੋ। ਸੋ ਜਿਹੜੇ ਸਟੂਡੈਂਟਸ ਇੱਦਾਂ ਦੇ ਆ ਜੋ ਮੈਡੀਕਲ ਲਾਈਨ ਦੇ ਵਿੱਚ ਜੋ ਹਸਪੀਟਲ 'ਚ ਵਰਕ ਵੀ ਕਰ ਰਹੇ ਆ ਔਰ ਇੱਦਾਂ ਦੇ ਸਰਟੀਫਿਕੇਸ਼ਨ ਚਾਹੁੰਦੇ ਵੀ ਆ, ਸੋ ਤੁਸੀਂ ਉਹਨਾਂ ਨੂੰ ਕੀ ਬੈਨੀਫਿਟ ਦਓਗੇ?
ਬਿਲਕੁਲ ਮੈਡਮ, ਬਹੁਤ ਸਾਰੇ ਬੱਚਿਆਂ ਕੋਲ ਐਕਸਪੀਰੀਅੰਸ ਤਾਂ ਹੈਗਾ ਪਰ ਸਰਟੀਫਿਕੇਸ਼ਨ ਨਹੀਂ ਹੈਗੀ। ਉਹਨਾਂ ਦੇ ਲਈ ਕੀ ਕਰ ਰਹੇ ਹਾਂ ਅਸੀਂ ਕਿ ਅਸੀਂ ਉਹਨਾਂ ਦੇ ਲਈ ਆਨਲਾਈਨ ਕਲਾਸਿਸ ਪ੍ਰੋਵਾਈਡ ਕਰ ਰਹੇ ਹਾਂ। ਉਹ ਬੱਚੇ ਸਾਡੇ ਕੋਲ ਆਨਲਾਈਨ ਕਲਾਸਿਸ ਵੀ ਲੈ ਸਕਦੇ ਆ। ਪ੍ਰੈਕਟੀਕਲ ਕਲਾਸਿਸ ਦੇ ਲਈ ਅਸੀਂ ਸੰਡੇ ਦੀਆਂ ਕਲਾਸਿਸ ਵੀ ਅਵੇਲੇਬਲ ਕਰ ਲਈਆਂ ਆ। ਬਹੁਤ ਸਾਰੇ ਬੱਚਿਆਂ ਦੀਆਂ ਡਿਊਟੀਆਂ ਇੱਦਾਂ ਦੀਆਂ ਹੁੰਦੀਆਂ ਕਿ ਨਾਈਟ ਦੀ ਹੁੰਦੀ ਜਾਂ ਡੇ ਦੀ, ਇੱਦਾਂ ਚੱਲਦੀਆਂ ਰਹਿੰਦੀਆਂ ਸ਼ਿਫਟ ਵਾਈਜ਼, ਤਾਂ ਉਹਨਾਂ ਦੇ ਲਈ ਅਸੀਂ ਬਿਲਕੁਲ ਫਲੈਕਸੀਬਲ ਟਾਈਮਿੰਗ ਦੇ ਨਾਲ ਪ੍ਰੈਕਟੀਕਲ ਕਲਾਸਾਂ ਵੀ ਲੈ ਕੇ ਆ ਰਹੇ ਹਾਂ।
ਇਹਦੇ ਨਾਲ ਨਾਲ ਜਿਹੜੇ ਬਿਲਕੁਲ ਫਰੈਸ਼ਰ ਕਰਨਾ ਚਾਹੁੰਦੇ ਆ, ਕਿ ਬਿਲਕੁਲ ਜਿਨ੍ਹਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੈਗਾ, ਤਾਂ ਉਹ ਸਾਡੇ ਕੋਲ ਆ ਕੇ ਕੋਰਸ ਕਰ ਸਕਦੇ ਆ। ਨਾਲ ਨਾਲ ਅਸੀਂ ਕਿਸੇ ਨਾ ਕਿਸੇ ਕਲੀਨਿਕ ਦੇ ਨਾਲ ਟਾਈ ਅਪ ਦੇ ਵਿੱਚ ਰਹਿੰਦੇ ਆ ਹਰ ਵੇਲੇ, ਤਾਂ ਫਿਰ ਅਸੀਂ ਉਹਨਾਂ ਨੂੰ ਪੰਦਰਾਂ ਦਿਨ ਜਾਂ ਵੀਹ ਦਿਨ ਦੀ ਇੱਕ ਜਿਹੜੀ ਆ ਪ੍ਰੈਕਟੀਕਲ ਟ੍ਰੇਨਿੰਗ ਵੀ ਅਸੀਂ ਉੱਥੋਂ ਦਵਾ ਦਿੰਦੇ ਆ। ਸੋ ਬਹੁਤ ਹੀ ਵਧੀਆ ਕੋਰਸਸ ਆ ਇਹ ਕੋਰਸਸ ਆ। ਇਹਨਾਂ ਦੇ ਵਿਦੇਸ਼ਾਂ ਵਿੱਚ ਵੀ ਜਾ ਕੇ ਬਹੁਤ ਬੈਨੀਫਿਟ ਆ। ਜਿਨ੍ਹਾਂ ਦੇ ਕੋਲ ਵੀਜ਼ੇ ਆ, ਬਾਹਰ ਜਾਂਦੇ ਆ, ਜਾਂ ਬੱਚੇ ਇਹਨਾਂ ਨੂੰ ਲੈ ਕੇ ਕੋਰਸਸ ਨੂੰ ਬਾਹਰ ਜਾ ਕੇ ਕਿਤੇ ਨਾ ਕਿਤੇ ਆਪਣੀ ਜੌਬ ਦੇ ਲਈ ਟਰਾਈ ਕਰਨਾ ਚਾਹੁੰਦੇ ਆ, ਤਾਂ ਉਹਨਾਂ ਦੇ ਲਈ ਇੱਕ ਬੈਸਟ ਆਪਸ਼ਨ ਇਹ ਸਾਬਤ ਹੋ ਸਕਦੀ ਹੈ।
ਸਰ, ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕਿਹੜੇ ਕਿਹੜੇ ਕੋਰਸਿਸ ਅਵੇਲੇਬਲ ਆ ਜੋ ਸਟੂਡੈਂਟਸ ਕਰ ਸਕਦੇ ਤੁਹਾਡੇ ਕੋਲ ਆ ਕੇ?
ਹਾਂਜੀ ਮੈਡਮ, ਬਹੁਤ ਵਧੀਆ ਕੁਐਸਚਨ ਹੈ। ਦੇਖੋ, ਇਹਦੇ ਤੋਂ ਇਲਾਵਾ ਸਾਡੇ ਕੋਲ nursing assistant, nanny diploma, personal support worker, ਬਹੁਤ ਜ਼ਿਆਦਾ ਡਿਮਾਂਡ ਹੈ ਇਹਦੀ ਵਿਦੇਸ਼ਾਂ ਦੇ ਵਿੱਚ ਵੀ, general duty assistant, medical record keeper ਤੇ health care assistant ਵਰਗੇ ਕੋਰਸਸ ਆ, ਜਿਹਦੀ ਜਲਦੀ ਹੀ ਅਸੀਂ ਐਡ ਸ਼ਹਿਰ ਵਿੱਚ ਵੰਡਣ ਵਾਲੇ ਆ।
Okay okay
ਇਹ ਸਾਰੇ ਕੋਰਸਸ ਸਾਡੇ ਕੋਲ, ਇਸ ਤੋਂ ਇਲਾਵਾ ਵੀ ਕੋਰਸਸ ਹੈਗੇ ਆ, ਪਰ ਇਹ ਮੇਨ ਕੋਰਸਸ ਮੈਂ ਲਿਖ ਕੇ ਜਿਹੜੀ ਐਡਵਰਟਾਈਜ਼ਮੈਂਟ ਕਰ ਰਿਹਾ ਆ। nanny courses ਤਾਂ ਅਸੀਂ ਮੈਡਮ ਕਾਫੀ ਲੰਬੇ ਟਾਈਮ ਤੋਂ ਜੁੜੇ ਹੋਏ ਆ ਤੇ nanny courses ਕਰਾ ਕੇ ਬਹੁਤ ਸਾਰੇ ਬੱਚੇ ਆਪਣਾ ਵਧੀਆ ਭਵਿੱਖ ਜਿਹੜਾ ਆ ਉਹ ਅਬਰੋਡ ਦੇ ਵਿੱਚ ਬਣਾ ਰਹੇ ਆ, ਜਿਨ੍ਹਾਂ ਨੇ ਸਾਡੇ ਕੋਲ ਕੋਰਸਸ ਇਹ ਕੀਤੇ ਆ।
ਓਕੇ ਸਰ, ਮੈਨੂੰ ਹੁਣ ਤੁਸੀਂ ਇਹ ਦੱਸੋ ਕਿ ਜੇ ਕੋਈ ਸਟੂਡੈਂਟ ਇਹੋ ਜਿਹਾ ਆ ਅ, ਜਿਨ੍ਹਾਂ ਨੇ ਤੁਹਾਡੇ ਤੋਂ ਜਾਣਕਾਰੀ ਲੈਣੀ ਆ ਇਹਨਾਂ ਕੋਰਸਿਸ ਬਾਰੇ ਜਾਂ ਉਹਨਾਂ ਨੇ ਪੁੱਛਣਾ ਹੋਵੇ ਕਿ ਸਰਟੀਫਿਕੇਟ ਕਿੱਥੋਂ ਐਫੀਲੀਏਟਡ ਹੈਗਾ ਆ, ਸੋ ਤੁਸੀਂ ਉਹਨਾਂ ਨੂੰ ਕਿਸ ਅ, ਕਿਸ ਤਰੀਕੇ ਨਾਲ ਤੁਹਾਡੇ ਨਾਲ ਜੁੜ ਸਕਦੇ ਨੇ?
ਬਿਲਕੁਲ ਮੈਡਮ, ਬਹੁਤ ਸਾਰੇ ਬੱਚਿਆਂ ਦੇ ਡਾਊਟਸ ਹੁੰਦੇ ਆ, ਬਹੁਤ ਸਾਰੀਆਂ ਕਿਊਰੀਜ਼ ਕਰਨੀਆਂ ਹੁੰਦੀਆਂ, ਤਾਂ ਮੇਰੇ ਨਾਲ ਮੇਰੇ ਇਸ ਵੀਡੀਓ ਤੇ ਨੀਚੇ ਨੰਬਰ ਦਿੱਤੇ ਗਏ ਹੋਣਗੇ।
ਹਾਂਜੀ।
ਸੋ ਡੈਫੀਨੇਟ ਉਹ WhatsApp ਦੇ ਥਰੂ ਮੇਰੇ ਨਾਲ ਜੁੜ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਫੀਲੀਏਸ਼ਨਸ ਦੇ ਬਾਰੇ, ਕੋਈ ਵੀ ਆਨਲਾਈਨ ਵੈਰੀਫਿਕੇਸ਼ਨ ਦੇ ਬਾਰੇ, ਕਿਉਂਕਿ ਬੱਚਿਆਂ ਨੂੰ ਲੋੜ ਹੁੰਦੀ ਹੈ ਕਿ ਬਾਅਦ ਚੋਂ ਸਾਡੀ ਵੈਰੀਫਿਕੇਸ਼ਨ ਹੋ ਜਾਵੇ ਜਾਂ ਕੁਝ ਵੀ ਆ, ਉਹ ਕਿਸੇ ਤਰ੍ਹਾਂ ਦਾ ਵੀ ਮੇਰੇ ਨਾਲ ਕੁਐਸਚਨ ਕਰ ਸਕਦੇ ਆ। ਪਰ ਇੱਕ ਬੇਨਤੀ ਇਹ ਆ ਕਿ ਇੱਕ ਤਾਂ ਮੇਰੇ ਚੈਨਲ ਨੂੰ ਫੋਲੋ ਕਰ ਲਿਓ ਤੇ ਸੈਕੰਡ ਆਪਸ਼ਨ ਇਹ ਵਾਲੀ ਆ ਕਿ ਮੇਰੇ ਨਾਲ WhatsApp ਤੇ ਕਿਸੇ ਵੀ ਟਾਈਮ ਤੁਸੀਂ ਮੇਰੇ ਨਾਲ ਇਹ ਜਾਣਕਾਰੀ ਕੋਈ ਵੀ ਸਾਂਝੀ ਕਰ ਸਕਦੇ ਹੋ।
ਸੋ ਹੁਣ ਅਸੀਂ ਗੱਲਬਾਤ ਕੀਤੀ ਮਿਸਟਰ ਰਘਵੀਰ ਸਿੰਘ ਜੀ ਨਾਲ, ਜਿਹਨਾਂ ਜੋ ਵੀ ਸਟੂਡੈਂਟ ਪੈਰਾਮੈਡੀਕਲ ਕੋਰਸਿਸ ਕਰਨਾ ਚਾਹੁੰਦੇ ਆ, ਉਹ ਇੰਸਟੀਚਿਊਟ ਵਿੱਚ ਵਿਜ਼ਿਟ ਵੀ ਕਰ ਸਕਦੇ ਆ ਤੇ ਨੀਚੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਵੀ ਕਰ ਸਕਦੇ। ਐਜ਼ ਵੈਲ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣਾ ਚਾਹੂੰਗੀ, ਇਹ ਵਾਲੀ ਵੀਡੀਓ ਜਿਹੜੀ ਆ ਦੋ YouTube channel ਦੇ ਵਿੱਚ ਅਸੀਂ ਅਪਲੋਡ ਕਰਾਂਗੇ, Vishwakarma academy and edutubepunjab official YouTube channel ਦੇ ਵਿੱਚ। ਸੋ ਤੁਸੀਂ ਇਹਨਾਂ ਦੋਨੋਂ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਤੁਸੀਂ ਸ਼ੇਅਰ ਕਰੋਗੇ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋਗੇ, ਐਟਲੀਸਟ ਅਗਰ ਤੁਸੀਂ ਪੰਜ ਸਕਰੀਨਸ਼ਾਟ ਵੀ ਭੇਜੇ ਤਾਂ ਤੁਹਾਨੂੰ ਡਿਸਕਾਊਂਟ ਮਿਲੇਗਾ ਇਸ ਕੋਰਸ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।